65% ਬੱਚੀਆਂ ਜਿਹੜੀਆਂ 13 ਸਾਲ ਤੋਂ 21 ਸਾਲ ਵਾਲੀਆਂ ਨੇ, ਉਹ 65% ਕਾਸਮੈਟਿਕ ਕੰਜ਼ਿਊਮ ਕਰ ਰਹੀਆਂ ਨੇ ਇਸ ਟਾਈਮ। ਹਰ ਔਰਤ ਦੀ ਕੋਸ਼ਿਸ਼ ਹੁੰਦੀ ਕਿ ਕਮ ਸੇ ਕਮ ਚਲੋ ਜੇ ਜਾਣਾ ਹੈ, ਬੁੱਲ੍ਹਾਂ ਤੇ ਲਿਪਸਟਿਕ ਤਾਂ ਲਗਾ ਹੀ ਜਾਈਏ। ਰਿਸਰਚ ਦੇ ਮੁਤਾਬਕ 4.5 ਕਿਲੋ ਲਿਪਸਟਿਕ ਇੱਕ ਔਰਤ ਪੂਰੇ ਜੀਵਨ ਦੇ ਵਿੱਚ ਖਾ ਜਾਂਦੀ ਹੈ। It's a research. ਤੇ ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ ਕਿ ਲਿਪਸਟਿਕ ਬਣਦੀ ਕਿਹਦੇ ਤੋਂ ਹੈ। ਲੈਡ ਤੋਂ ਬਣਦੀ, ਉਹਦੇ ਅੰਦਰ ਲੈਡ ਦੀ ਮਾਤਰਾ ਹੈ। ਲੈਡ ਮੀਨ ਸਿੱਕਾ, ਜਿਹਦੋਂ ਸੈੱਲ ਬਣਦਾ ਹੈ, ਬੈਟਰੀਆਂ ਬਣਦੀਆਂ। ਫੇਸ ਤੇ ਲਗਾਉਣ ਵਾਲੀ ਕਿਹੜੀ ਕਿਹੜੀ ਚੀਜ਼ਾਂ? ਕੋਈ ਮੈਨੂੰ ਪੰਜ ਚੀਜ਼ਾਂ ਦੱਸ ਸਕਦੇ ਹੋ? ਇਧਰੋਂ ਪੁੱਛਦਾ। ਹਾਂਜੀ ਮੈਮ, ਫੇਸ ਤੇ ਕਿਹੜੇ ਸਭ ਤੋਂ ਪਹਿਲੇ ਕਿਹੜੀ ਚੀਜ਼ ਯੂਜ਼ ਕੀਤੀ ਜਾਂਦੀ ਹੈ? Mascara, highlighter, sunscreen, okay. Primer, primer ਵੀ ਵੱਜਦਾ। ਅੱਛਾ, ਪ੍ਰਾਈਮਰ ਤੇ ਏਸ਼ੀਅਨ ਪੇਂਟ। ਸਾਰਾ ਦਿਨ ਸਾਰਾ ਫੁੱਲ ਲੋਡਡ ਕੈਮੀਕਲ ਲੋਡ ਕਰਨ ਤੋਂ ਬਾਅਦ ਸ਼ਾਮ ਨੂੰ ਜਦੋਂ ਕਲੀਨਜ਼ਰ ਲਾਉਣ ਤੋਂ ਬਾਅਦ ਮਾਤਾ ਜੀ ਪਤਾ ਕੀ ਕਰਦੇ ਆ? ਸ਼ਾਮ ਨੂੰ ਉਹ ਘਰੇ ਵਾਈਫ ਵੀ ਐਵੇਂ ਕਰਦੀ, ਮੈਂ ਦੇਖਿਆ, ਮੈਂ ਤਾਂ ਦੱਸ ਰਿਹਾ, ਪਰ ਮੈਂ ਥੋੜਾ ਲਾਉਣਾ। ਤਾਂ ਉਹ ਸ਼ਾਮ ਨੂੰ ਲਗਾ ਕੇ ਨਾ, ਉਹ ਕਹੋ ਐਲੋਵੇਰਾ ਜੈਲ ਲਗਾਓ, ਨੈਚੁਰਲ ਹੁੰਦੀ ਹੈ। ਮੈਂ ਕਿਹਾ ਲਓ, ਮੈਂ ਕਿਹਾ ਸਾਰਾ ਦਿਨ ਤਾਂ ਨੇਚਰ ਯਾਦ ਨਹੀਂ ਆਈ, ਸ਼ਾਮ ਨੂੰ ਐਲੋਵੇਰਾ ਜੈਲ ਯਾਦ ਆ ਗਈ। 14 ਤਰ੍ਹਾਂ ਦੇ ਜਸਟ ਮੈਂ ਇੰਟਰੋਡਿਊਸ ਕਰਵਾਏ ਆ। ਟੋਟਲ 12,000 ਕੈਮੀਕਲ ਹੈ। ਕਿੰਨੇ ਕੈਮੀਕਲ ਹੈ ਜੀ? 12,000 ਸਾਡੀ R&D 'ਚ ਸਾਹਮਣੇ ਆਏ ਆ। 20% ਕੈਮੀਕਲ ਉਹ ਆ ਜਿਹੜੇ ਸਾਨੂੰ ਖਤਰਨਾਕ ਨਹੀਂ ਲੱਗੇ, ਇਸ ਕਰਕੇ ਇਹਨਾਂ ਨੂੰ ਕਹਿੰਦੇ ਇਸ ਕੈਟਾਗਰੀ 'ਚ ਪਾ ਲਓ। ਬਾਕੀ 80% ਉਹ ਨੇ ਜਿਹੜੇ ਖਤਰਨਾਕ ਨੇ, ਜਿਨ੍ਹਾਂ 'ਚ ਕਾਰਸੀਨੋਜਨ ਭਾਵ ਕੈਂਸਰ ਤੱਤ ਵਧਾਉਣ ਵਾਲੇ ਗੁਣ ਪਾਏ ਗਏ ਨੇ। ਨੇਲ ਪਾਲਿਸ਼ ਹੈ, ਨੇਲ ਪਾਲਿਸ਼ ਦੇ ਵਿੱਚ ਬੈਂਜੋਫਿਨੋਲ ਨਾਮ ਦਾ ਜਿਹੜਾ ਕਿ ਕੈਮੀਕਲ ਪੈਂਦਾ। ਇਹ ਸਾਰੇ ਉਹ ਨੇ ਜਿਹਦੇ ਨਾਲ ਬ੍ਰੈਸਟ ਕੈਂਸਰ ਹੋਣਾ ਹੀ ਹੋਣਾ ਹੈ। ਇਹ ਸਾਰੇ ਉਹ ਨੇ। 65% ਬੱਚੀਆਂ ਜਿਹੜੀਆਂ 13 ਸਾਲ ਤੋਂ 21 ਸਾਲ ਵਾਲੀਆਂ ਨੇ, ਉਹ 65% ਕਾਸਮੈਟਿਕ ਕੰਜ਼ਿਊਮ ਕਰ ਰਹੀਆਂ ਨੇ ਇਸ ਟਾਈਮ ਤੇ। 65%। ਇਹ ਉਮਰ ਕਿੰਨੀ ਹੈ? 13 ਤੋਂ 21। ਔਰ ਜਿਹੜਾ ਲਿਪਸਟਿਕ ਹੈ, ਸਭ ਤੋਂ ਜ਼ਿਆਦਾ ਇਹਨੂੰ ਹਰ ਔਰਤ ਦੀ ਕੋਸ਼ਿਸ਼ ਹੁੰਦੀ ਕਿ ਕਮ ਸੇ ਕਮ ਚਲੋ ਜੇ ਜਾਣਾ ਹੈ, ਬੁੱਲ੍ਹਾਂ ਤੇ ਲਿਪਸਟਿਕ ਤਾਂ ਲਗਾ ਹੀ ਜਾਈਏ। ਰਿਸਰਚ ਦੇ ਮੁਤਾਬਕ 4.5 ਕਿਲੋ ਲਿਪਸਟਿਕ ਇੱਕ ਔਰਤ ਪੂਰੇ ਜੀਵਨ ਦੇ ਵਿੱਚ ਖਾ ਜਾਂਦੀ ਹੈ। It's a research, ਇਹ ਮੇਰਾ ਕੋਈ ਨਿੱਜੀ ਵਿਊ ਨਹੀਂ ਹੈਗਾ। 4.5 ਕਿਲੋ। ਹੁਣੇ ਤੁਹਾਨੂੰ ਟੇਬਲ ਦਿੱਤਾ ਗਿਆ ਹੈ। ਇੰਨੀ ਸੈਂਸਿਟਿਵ ਬੋਡੀ ਤੇ ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ ਕਿ ਲਿਪਸਟਿਕ ਬਣਦੀ ਕਿਹਦੇ ਤੋਂ ਆ। ਕਦੀ ਪੁੱਛਿਆ ਲਿਪਸਟਿਕ ਕਿਹਦੇ ਤੋਂ ਬਣਦੀ ਹੈ? ਹਾਂਜੀ, ਲੈਡ ਤੋਂ ਬਣਦੀ, ਉਹਦੇ ਅੰਦਰ ਲੈਡ ਦੀ ਮਾਤਰਾ ਹੈ। ਲੈਡ ਮੀਨ ਸਿੱਕਾ, ਜਿਹਦੇ ਸੈੱਲ ਬਣਦਾ ਹੈ, ਬੈਟਰੀਆਂ ਬਣਦੀਆਂ, ਲਿਪਸਟਿਕ ਦੇ ਅੰਦਰ ਹੈ। ਔਰ ਕਿੱਥੇ ਲਗਾ ਰਹੇ ਆਪਾਂ ਇਹਨੂੰ? ਲਿਪਸ ਸਭ ਤੋਂ ਸੈਂਸਿਟਿਵ ਨੇ, ਕਿਉਂਕਿ ਇੱਥੇ ਜਿਹੜੀ ਚੀਜ਼ ਤੁਸੀਂ ਲਗਾਓਗੇ, ਸੈਕਿੰਡ ਦੇ 10ਵੇਂ ਹਿੱਸੇ 'ਚ ਬ੍ਰੇਨ ਤੇ ਜਾਂਦੀ ਆ। ਸੈਕਿੰਡ ਦੇ ਕਿੰਨਵੇਂ ਹਿੱਸੇ 'ਚ? 10ਵੇਂ ਹਿੱਸੇ 'ਚ ਬ੍ਰੇਨ ਤੇ ਜਾਂਦੀ ਹੈ ਔਰ ਇਹਦਾ ਸਿੱਧਾ ਇੰਪੈਕਟ ਜਾਂਦਾ ਹੈ। ਔਰਤ ਦੇ ਦੋ ਅਨਮੋਲ ਰਤਨ ਨੇ ਜਿਹਦੇ ਕਰਕੇ ਔਰਤ ਹੈਲਦੀ ਔਰ ਅਨਹੈਲਦੀ ਡਿਸਾਈਡ ਹੁੰਦੀ ਹੈ। ਅਨਮੋਲ ਰਤਨ ਔਰਤ ਦੇ ਜਾਨਣਾ ਚਾਹੋਗੇ ਕਿਹੜੇ ਕਿਹੜੇ ਆ? ਠੀਕ ਹੈ, ਦੋ ਅਨਮੋਲ ਰਤਨ ਦੋ ਗ੍ਰੰਥੀਆਂ ਨੇ, ਹਾਈਪੋਥੈਲਮਸ ਤੇ ਪਿਟਿਊਟਰੀ ਗਲੈਂਡ। ਇਹ ਦੋਨੇ ਦੇ ਦੋਨੇ ਤੁਹਾਡੇ ਕੰਨ ਦੇ ਕੋਲ ਪਲੇਸ ਨੇ, ਇਸ ਜਗ੍ਹਾ ਤੇ ਪਲੇਸ ਹੈ। ਹਾਈਪੋਥੈਲਮਸ ਉਹ ਗਲੈਂਡ ਹੈ ਜਿਹੜਾ ਅਗਰ ਸਵੇਰ ਉੱਠ ਕੇ ਕੋਈ ਵੀ ਇਨਸਾਨ 2 ਵਜੇ, 3 ਵਜੇ ਕਿਸੇ ਵੀ ਚੀਜ਼ ਦੀ ਰਿਵੀਜ਼ਨ ਕਰਦਾ, ਰਿਵਾਈਜ਼ ਕਰਦਾ, ਗੁਰਬਾਣੀ ਪੜ੍ਹਦਾ, ਕਿਤਾਬ ਪੜ੍ਹਦਾ, ਤਾਂ ਉਹ ਹਾਈਪੋਥੈਲਮਸ ਗਲੈਂਡ ਦੀ ਕੁਆਲਿਟੀ ਕਰਕੇ ਪੜ੍ਹਦਾ ਹੈ ਔਰ ਉਸ ਟਾਈਮ ਤੇ ਉਹੀ ਗਲੈਂਡ ਜ਼ਿਆਦਾ ਐਕਟਿਵ ਹੁੰਦਾ ਤੇ ਉਸ ਚੀਜ਼ ਦੀ ਸਮਝ ਤੁਹਾਨੂੰ ਜ਼ਿਆਦਾ ਆਉਂਦੀ ਹੈ। ਉਹ ਹਾਈਪੋਥੈਲਮਸ ਗਲੈਂਡ ਹੈ। ਪਲੱਸ ਇਹ ਹੈਗਾ ਕਮਾਂਡਰ ਸਾਰਿਆਂ ਦਾ। ਔਰਤ ਦੇ ਅੰਦਰ ਜਿੰਨੀਆਂ ਵੀ ਗ੍ਰੰਥੀਆਂ ਨੇ, ਹਾਈਪੋਥੈਲਮਸ, ਪਿਟਿਊਟਰੀ, ਪੈਨਕ੍ਰੀਆ, ਸਭ ਇਹਨੂੰ ਇਕੱਲਾ ਕਮਾਂਡ ਕਰਦਾ ਹੈ। ਇਹਦਾ ਨਾਲ ਸਹਿਯੋਗੀ ਹੈਗਾ ਪਿਟਿਊਟਰੀ ਗਲੈਂਡ। ਜਿਹੜਾ ਤੁਹਾਡੇ ਕੋਲ ਚਾਰਟ ਹੈ, ਇਹਨੂੰ ਥੋੜਾ ਜਿਹਾ ਪਿੱਛੇ ਦੇਖ ਸਕਦੇ ਹੋ, ਇਹਦੇ 'ਚ ਇਹਦਾ ਕੰਮ ਦੱਸਿਆ ਗਿਆ। ਜਸਟ ਮੈਂ ਤੁਹਾਨੂੰ ਦਿਖਾਉਣਾ ਹੈ, ਸਮਝ ਤੁਸੀਂ ਆਪੇ ਜਾਓਗੇ। ਆਹ ਦੇਖੋ, ਆਹ ਦਿੱਤਾ ਹੈ, ਆਹ ਵਾ ਹਾਈਪੋਥੈਲਮਸ, ਠੀਕ ਹੈ। ਇਹਦੇ ਨਾਲ ਹੀ ਥੱਲੇ ਲਿਖਿਆ ਪਿਟਿਊਟਰੀ ਗਲੈਂਡ। ਇਹ ਦੋ ਅਨਮੋਲ ਰਤਨ ਨੇ ਔਰਤ ਦੇ। ਇਹ ਤੰਦਰੁਸਤ ਤਾਂ ਔਰਤ ਤੰਦਰੁਸਤ, ਇਹ ਸਹੀ ਗਲਤ, ਇਹ ਵਿਗੜ ਗਏ ਤਾਂ ਔਰਤ ਦਾ ਪੂਰਾ ਸਰੀਰ ਕੈਂਸਰ ਤੱਕ ਦਾ ਮਾਹੌਲ ਇਹ ਬਣਵਾਉਂਦੇ ਨੇ ਬਾਅਦ ਚ। ਹੁਣ ਮੈਂ ਸਿੱਧਾ ਆਉਣ ਲੱਗਾ ਵਾਪਸ ਲਿਪਸਟਿਕ ਤੇ। ਜਦੋਂ ਲਿਪਸਟਿਕ ਲਗਾਈ ਜਾਂਦੀ ਹੈ ਤਾਂ ਸੈਕਿੰਡ ਦੇ ਕੁਝ ਛੋਟੇ ਤੋਂ ਛੋਟੇ ਸੂਖਸ਼ਮ ਹਿੱਸੇ ਦੇ ਵਿੱਚ ਉਹ ਬ੍ਰੇਨ ਤੇ ਅਟੈਕ ਕਰਦੀ ਹੈ ਤੇ ਬ੍ਰੇਨ ਤੇ ਜਿੱਥੇ ਅਟੈਕ ਕਰਦੀ ਹੈ, ਉਹ ਆਹੀ ਦੋ ਅਨਮੋਲ ਰਤਨ ਨੇ, ਆਹੀ ਦੋ, ਪਿਚੂਟਰੀ ਤੇ ਹਾਈਪੋਥੈਲਮਸ। ਇਹ ਆਪਣਾ ਕੰਮ ਘਟਾ ਦਿੰਦੇ ਨੇ ਉਦੋਂ। ਹੁਣ ਜਦੋਂ ਇਹ ਕੰਮ ਘਟਾਉਂਦੇ ਨੇ ਤਾਂ ਫੋਲੀਕਲਸ ਦਾ ਓਵੂਲੇਟਰੀ ਫੇਜ਼ ਤੱਕ ਜਾਣਾ, ਜਿਹੜਾ ਹੁਣੇ ਤੁਸੀਂ ਫੇਜ਼ ਸਮਝਿਆ ਸੀ, ਸਰਦੀ ਰੁੱਤ ਤੋਂ ਬਸੰਤ ਰੁੱਤ ਆਉਣਾ ਤੇ ਬਸੰਤ ਰੁੱਤ ਤੋਂ ਗਰਮ ਰੁੱਤ ਆਉਣਾ, ਉਹ ਤਿੰਨੇ ਚੀਜ਼ਾਂ ਪ੍ਰਭਾਵਿਤ ਹੋ ਜਾਂਦੀਆਂ ਨੇ। ਤਾਂ ਪੀਰੀਅਡ ਸਾਈਕਲ ਵੀ ਵਿਗੜ ਗਿਆ, ਲੰਬਾ ਟਾਈਮ ਚਲਾ ਗਿਆ, ਓਵੂਲੇਟਰੀ ਭਾਵ ਕੰਸੀਵਿੰਗ ਦੀ ਜਿਹੜੀ ਸਿਚੁਏਸ਼ਨ ਸੀ ਉਹ ਵੀ ਵਿਗੜ ਗਈ, ਤਾਂ ਕੰਸੀਵਿੰਗ ਦੇ ਚਾਂਸਸ ਵੀ ਘਟ ਗਏ। ਇਹਦਾ ਮਤਲਬ ਕੀ ਹੋ ਗਿਆ? ਕੱਲੀ ਲਿਪਸਟਿਕ ਔਰਤ ਨੂੰ ਬਾਂਝ ਬਣਾ ਰਹੀ ਹੈ, ਕੱਲੀ ਲਿਪਸਟਿਕ ਇਨਫਰਟੀਲਿਟੀ ਵੱਲ ਲੈ ਕੇ ਜਾ ਰਹੀ ਹੈ ਔਰਤ ਨੂੰ, ਕੱਲੀ ਲਿਪਸਟਿਕ।
ਕਿਉਂਕਿ ਜੋ ਚਾਰਟ ਬੋਲ ਰਿਹਾ, ਜੋ ਸਾਇੰਸ ਬੋਲ ਰਹੀ ਹੈ, ਜੋ ਇਹਨਾਂ ਦੇ ਕੰਮ ਬੋਲ ਰਹੇ ਦੋਨੋਂ ਅਨਮੋਲ ਰਤਨਾਂ ਦੇ, ਉਹਦਾ ਮਤਲਬ ਤਾਂ ਇਹੀ ਹੈ। ਔਰ ਜਿਹੜੀ ਚੀਜ਼ ਤੁਸੀਂ ਆਪਣੇ ਫੇਸ ਤੇ ਲਗਾ ਲਈ ਹੈ, ਉਹ ਬਹੁਤ ਕੁਛ I think. Face ਤੇ ਲਗਾਉਣ ਵਾਲੀ ਕਿਹੜੀ ਕਿਹੜੀ ਚੀਜ਼ਾਂ, ਕੋਈ ਮੈਨੂੰ ਪੰਜ ਚੀਜ਼ਾਂ ਦੱਸ ਸਕਦੇ ਹੋ? ਇੱਧਰੋਂ ਪੁੱਛਦਾ। ਹਾਂਜੀ ਮੈਮ, ਫੇਸ ਤੇ ਕਿਹੜੇ ਸਭ ਤੋਂ ਪਹਿਲੀ ਕਿਹੜੀ ਚੀਜ਼ ਯੂਜ਼ ਕੀਤੀ ਜਾਂਦੀ ਹੈ? ਕੋਈ ਵੀ ਚੀਜ਼ ਲਗਾਉਂਦੇ ਹੋ?
Makeup ਕਿੱਥੇ ਸ਼ੁਰੂ ਕਰਦੇ?
ਬੈਠੇ ਬੈਠੇ ਦੱਸ ਦਿਓ, ਬੈਠੇ ਬੈਠੇ।
ਦਿਓ ਨਾ।
Makeup ਹੀ ਨਹੀਂ ਕਰਦੇ, ਕੀ ਬਾਤ ਹੈ। ਭੈਣ ਜੀ ਨੇ ਕੰਮ ਖਤਮ ਕਰ ਦਿੱਤਾ, ਕਹਿੰਦੇ ਮੈਂ ਅੱਜ ਤੋਂ ਬਾਅਦ Makeup ਹੀ ਨਹੀਂ ਕਰਨਾ। ਹਾਂਜੀ, ਫਾਊਂਡੇਸ਼ਨ, ਯੈਸ, ਫਾਊਂਡੇਸ਼ਨ ਲਗਾਇਆ ਜਾਂਦਾ ਹੈ। ਮੈਨੂੰ ਨੌਲੇਜ ਨਹੀਂ ਹੈ, ਤੁਸੀਂ ਮੈਨੂੰ ਦੱਸਣਾ ਹੈ। ਫਾਊਂਡੇਸ਼ਨ, ਅੱਛਾ, ਹੋਰ ਕੀ ਹੁੰਦਾ? ਬਲਸ਼ਰ, ਹਾਂਜੀ, ਕੰਸੀਲਰ, ਉਹ ਕਿੱਥੇ ਯੂਜ਼ ਕੀਤਾ ਜਾਂਦਾ ਹੈ?
ਦਾਗ ਧੱਬੇ ਨੂੰ।
ਅੱਛਾ, ਉਹ ਫਿਰ ਠੀਕ ਹੈ। ਇੱਕ ਹੋਰ ਹੁੰਦਾ ਹੈ ਆਈਲਾਈਨਰ, ਕੱਜਲ, ਹੋਰ ਮਸਕਾਰਾ,
ਫੇਸ ਹੀ ਹੋ ਗਿਆ ਉਹ ਫੇਸ ਹੀ।
ਹਾਂ ਬਿਲਕੁਲ ਬਿਲਕੁਲ। ਹੋਰ ਆਈ ਸ਼ੈਡੋ, ਲਿਪਸਟਿਕ ਤੇ ਤਾਂ ਆ ਗਏ ਆਪਾਂ। Highlighter, yes, sunscreen, okay, yes, ਹਾਂਜੀ, ਮੋਇਸਚਰਾਈਜ਼ਰ, ਯੈਸ। ਹੋਰ? ਹਾਂਜੀ, ਪ੍ਰਾਈਮਰ, ਪ੍ਰਾਈਮਰ ਵੀ ਵੱਜਦਾ।
ਫਾਊਂਡੇਸ਼ਨ ਤੋਂ ਪਹਿਲਾਂ ਯੂਜ਼ ਕੀਤਾ ਜਾਂਦਾ।
ਅੱਛਾ, ਪ੍ਰਾਈਮਰ, ਫਿਰ ਏਸ਼ੀਅਨ ਪੇਂਟ। ਅੱਛਾ, ਇਸ ਤਰ੍ਹਾਂ ਹੈ ਕਿ ਹਾਂ, ਅੱਛਾ, ਬੇਸ ਵੀ ਹੁੰਦਾ। ਓਕੇ ਓਕੇ, ਦੀਵਾਰ ਵਾਲਾ ਪੂਰਾ ਮਟੀਰੀਅਲ ਕਹਿੰਦੇ ਲੱਗਦਾ ਹੈ। ਓਕੇ
ਪਹਿਲਾਂ ਪ੍ਰਾਈਮਰ, ਫਿਰ ਮੋਇਸਚਰਾਈਜ਼ਰ, ਫਿਰ ਫਾਊਂਡੇਸ਼ਨ, ਕੰਸੀਲਰ, ਸਭ ਕੁਝ।
ਓਕੇ, then last ਤੇ ਜਦੋਂ ਪੂਰਾ ਫੰਕਸ਼ਨ ਅਟੈਂਡ ਕਰ ਲਿਆ, ਫਿਰ ਸ਼ਾਮ ਨੂੰ ਕੀ ਹੋਣਾ ਹੈ? ਵਾਸ਼। ਉਹ ਕਾਹਦੇ ਨਾਲ ਵਾਸ਼ ਹੁੰਦਾ ਭਲਾ? ਕਲੀਨਜ਼ਰ ਦੇ ਨਾਲ। ਉਹ ਹੋਰ ਕੀ ਲੱਗਦਾ ਹੈ ਕਲੀਨਜ਼ਰ ਤੋਂ ਬਾਅਦ? ਅੱਛਾ, ਸਾਰਾ ਦਿਨ ਸਾਰਾ ਫੁੱਲ ਲੋਡਡ ਕੈਮੀਕਲ ਲੋਡ ਕਰਨ ਤੋਂ ਬਾਅਦ ਸ਼ਾਮ ਨੂੰ ਜਦੋਂ ਕਲੀਨਜ਼ਰ ਲਾਉਣ ਤੋਂ ਬਾਅਦ ਮਾਤਾ ਜੀ ਪਤਾ ਕੀ ਕਰਦੇ ਸ਼ਾਮ ਨੂੰ? ਉਹ ਘਰੇ ਵਾਈਫ ਵੀ ਐਵੇਂ ਕਰਦੀ, ਮੈਂ ਦੇਖਿਆ, ਮੈਂ ਤਾਂ ਦੱਸ ਰਿਹਾ, ਪਰ ਮੈਂ ਥੋੜ੍ਹਾ ਨਾ ਲਾਉਣਾ। ਤਾਂ ਉਹ ਸ਼ਾਮ ਨੂੰ ਲਗਾ ਕੇ ਨਾ, ਉਹ ਕਹੂਗੀ ਐਲੋਵੇਰਾ ਜੈਲ ਲਗਾਓ, ਨੈਚੁਰਲ ਹੁੰਦੀ ਹੈ। ਮੈਂ ਕਿਹਾ ਲਾਓ, ਮੈਂ ਕਿਹਾ ਸਾਰਾ ਦਿਨ ਤਾਂ ਨੇਚਰ ਯਾਦ ਨਹੀਂ ਆਈ, ਸ਼ਾਮ ਨੂੰ ਐਲੋਵੇਰਾ ਜੈਲ ਯਾਦ ਆ ਗਈ। ਠੀਕ ਹੈ, ਸੋ ਆਹ ਜਿਹੜੇ ਚਾਰ ਫੇਸ ਹੈ ਨਾ, ਇਹਦੇ ਮੁਤਾਬਕ ਪਰਫਾਰਮੈਂਸ ਠੀਕ ਚੱਲ ਰਹੀ ਹੁੰਦੀ ਸਾਰਿਆਂ ਦੀ। ਇਹ ਚ ਪਤਾ ਹੀ ਨਹੀਂ ਸਵੇਰੇ ਕੀ ਹੈ, ਸ਼ਾਮ ਨੂੰ ਕੀ, ਦੁਪਹਿਰੇ ਕੀ ਹੈ। ਤੇ ਗੱਲ ਸਮਝ ਆ ਰਹੀ ਹੈ? ਠੀਕ ਹੈ। ਆ ਗਏ ਜੀ ਉਹ ਕੈਮੀਕਲ। ਇੱਕ ਇਹ 14 ਤਰ੍ਹਾਂ ਦੇ ਜਸਟ ਮੈਂ ਇੰਟਰੋਡਿਊਸ ਕਰਵਾਏ ਆ। ਟੋਟਲ 12,000 ਕੈਮੀਕਲ ਹੈ। ਕਿੰਨੇ ਕੈਮੀਕਲ ਹੈ ਜੀ? 12,000 ਸਾਡੀ R&D 'ਚ ਸਾਹਮਣੇ ਆਏ ਆ। ਇਹ 12,000 ਜਿਹੜੇ ਕੈਮੀਕਲਸ ਨੇ, ਇਹਨਾਂ ਦੇ ਵਿੱਚੋਂ ਉਹ ਕਹਿੰਦੇ 20% ਕੈਮੀਕਲ ਉਹ ਆ ਜਿਹੜੇ ਸਾਨੂੰ ਖਤਰਨਾਕ ਨਹੀਂ ਲੱਗੇ। ਉਹ ਖਤਰਨਾਕ ਤਾਂ ਨਹੀਂ ਲੱਗੇ, ਕਹਿੰਦੇ 300 ਲੋਕਾਂ ਤੇ ਅਸੀਂ ਪ੍ਰੈਕਟੀਕਲ ਕੀਤਾ ਸੀ ਤੇ ਉਹਨੂੰ ਤਾਂ ਕੁਝ ਨਹੀਂ ਹੋਇਆ।
ਇਸ ਕਰਕੇ ਇਹਨਾਂ ਨੂੰ ਕਹਿੰਦੇ ਇਸ ਕੈਟਾਗਰੀ 'ਚ ਪਾ ਲਓ। ਬਾਕੀ 80% ਉਹ ਨੇ ਜਿਹੜੇ ਖਤਰਨਾਕ ਨੇ, ਜਿਨ੍ਹਾਂ 'ਚ ਕਾਰਸੀਨੋਜਨ ਭਾਵ ਕੈਂਸਰ ਤੱਤ ਵਧਾਉਣ ਵਾਲੇ ਗੁਣ ਪਾਏ ਗਏ ਨੇ। ਬਾਕੀ 80% ਉਹ ਹੈ। ਤੇ ਹੁਣ ਟੋਟਲ ਹੈਗੇ 12,000। ਤੇ ਮੈਨੂੰ ਦੱਸੋ ਕਿਹੜੀ ਫੀਮੇਲ ਨੂੰ ਇਹ ਪਤਾ ਹੈਗਾ ਕਿ ਮੈਂ ਜਦੋਂ ਕਾਸਮੈਟਿਕ ਯੂਜ਼ ਕਰ ਰਹੀ ਹਾਂ ਤਾਂ ਉਹਦੇ 'ਚ ਜਿਹੜੇ 80%, 12,000 ਜਿਹੜੇ 80% ਕੈਮੀਕਲ ਹੈ, ਉਹ ਮੇਰੇ ਕਿਹੜੇ ਕਿਹੜੀ ਜਗ੍ਹਾ ਦੇ ਉੱਤੇ ਹੈਗੇ ਆ? ਜਸਟ ਮੈਂ ਉਹਦੇ ਆ ਦੇਖੋ, ਜਿਵੇਂ ਨੇਲ ਪਾਲਿਸ਼ ਹੈ, ਨੇਲ ਪਾਲਿਸ਼ ਦੇ ਵਿੱਚ ਬੈਂਜੋਫਿਨੋਲ ਨਾਮ ਦਾ ਜਿਹੜਾ ਕਿ ਕੈਮੀਕਲ ਪੈਂਦਾ। ਤਾਂ ਇਹ ਪ੍ਰੋਪਰ ਚਾਰਟ ਹੈ, ਇਹ ਪ੍ਰੋਪਰ ਚਾਰਟ ਹੈਗਾ। ਹੁਣ ਮੈਂ ਤੁਹਾਨੂੰ ਸ਼ਾਰਟ 'ਚ ਦੱਸ ਦਿੰਦਾ ਹੈਗਾ। ਇਹ ਸਾਰੇ ਉਹ ਨੇ ਜਿਹਦੇ ਨਾਲ ਬ੍ਰੈਸਟ ਕੈਂਸਰ ਹੋਣਾ ਹੀ ਹੋਣਾ ਹੈ, ਇਹ ਸਾਰੇ ਉਹ ਨੇ। ਜਿਹਦੇ ਨਾਲ ਫਾਈਬਰੋਇਡ ਨੇ ਤੇਜ਼ੀ ਨਾਲ ਵਧਣਾ ਹੀ ਵਧਣਾ ਨੇ, ਇਹ ਸਾਰੇ ਉਹ ਨੇ। ਅਸੀਂ ਉਹ ਕੱਢੇ ਆ। ਹੁਣ ਮੈਂ ਤੁਹਾਨੂੰ ਇਹ ਦੱਸੂ ਇਹ ਕਿੱਥੇ ਕਿੰਨਾ ਕਿੰਨਾ ਚ ਪਾਉਂਦੇ ਆ। ਇਹ ਜਿਹੜੇ ਜਿਹੜੇ 14 ਮੈਂ ਅਸੀਂ ਮੁੱਖ ਕੱਢੇ ਆ, ਇਹ ਉਹ ਨੇ ਜਿਹਨਾਂ ਜਿਹਨਾਂ ਚ ਪੈਂਦੇ ਨੇ। ਤੇ ਇਹਨਾਂ ਦਾ ਮੇਨ ਕੰਮ ਹੀ ਹੈ ਬ੍ਰੈਸਟ ਕੈਂਸਰ ਦੇ ਪਰਸੈਂਟੇਜ ਨੂੰ ਵਧਾਉਣਾ, ਫਾਈਬਰੋਇਡ ਨੂੰ ਹੋਰ ਵਧਾਉਣਾ, ਹਾਈਪੋਥੈਲਮਸ ਤੇ ਪਿਟਿਊਟਰੀ ਗਲੈਂਡ ਦੇ ਫੰਕਸ਼ਨ ਨੂੰ ਡਿਸਟਰਬ ਕਰਨਾ, ਮਾਈਗ੍ਰੇਨ, ਲੋ ਬੀਪੀ, ਲਕੋਰੀਆ ਦੀ ਸਮੱਸਿਆ, ਵਿਟਾਮਿਨ ਡੀ ਤੇ ਕੈਲਸ਼ੀਅਮ ਨੂੰ ਘਟਾਉਣਾ। ਇਹ ਸਾਰਾ ਕੁਝ ਇਹਨੂੰ ਯੂਜ਼ ਕਰਨ ਤੋਂ ਬਾਅਦ ਫੰਕਸ਼ਨਿੰਗ 'ਚ ਪਰਿਵਰਤਨ ਆਉਂਦਾ ਹੈ। ਹੁਣ ਇਹ ਕਿਉਂਕਿ ਇੰਗਲਿਸ਼ 'ਚ ਆ ਤਾਂ ਟੈਕਨੀਕਲ ਹੋ ਜਾਂਦੇ ਆ, ਤਾਂ ਅਸੀਂ ਸਿਰਫ 14, ਮੈਂ ਤੁਹਾਨੂੰ ਜਸਟ ਰੈਫਰੈਂਸ ਦੱਸਦਾ। ਨੇਲ ਪਾਲਿਸ਼ ਦੇ ਵਿੱਚ ਇੱਕ ਪੈਂਦਾ ਇਹਨਾਂ ਦੇ ਵਿੱਚੋਂ, ਬਟ ਮਸਲਾ ਕੀ ਹੈ, ਮੈਂ ਤੁਹਾਨੂੰ ਉਹ ਦੱਸ ਰਿਹਾ ਜਿਨ੍ਹਾਂ ਦਾ ਕੰਮ ਹੈ ਸਰੀਰ ਦੇ ਵਿੱਚ ਕੈਂਸਰ ਕਰਨਾ ਹੀ ਕਰਨਾ ਹੈ, ਇਹ ਉਹ ਨੇ। ਔਰ ਇਹ ਤੋਂ ਮੈਂ ਟੈਸਟ ਵੀ ਦੱਸੂਗਾ। ਜਿਹੜੀਆਂ ਫੀਮੇਲਸ ਕਾਸਮੈਟਿਕ ਯੂਜ਼ ਕਰ ਰਹੀਆਂ, ਆਪਣਾ ਉਹ ਟੈਸਟ ਹਰ 6 ਮਹੀਨੇ ਬਾਅਦ ਕਰਾਉਂਦੇ ਰਹੋ, ਕਿਉਂਕਿ ਉਹ ਟੈਸਟ ਹੈ ਹੀ ਇਹਦੇ ਵਿੱਚ ਇਸੇ ਨਾਲ ਰਿਲੇਟਡ ਕਿ ਕੈਂਸਰ ਕਿਹੜੇ ਪਾਸੇ ਨੂੰ ਆ ਰਿਹਾ। ਮੈਂ ਕੋਈ ਕਿਸੇ ਨੂੰ ਡਰਾ ਨਹੀਂ ਰਿਹਾ, ਲੇਕਿਨ 90% females breast cancer, fibroid, cyst, lipoma, lupus, body ਦੇ ਵਿੱਚ ਬ੍ਰੇਨ ਟਿਊਮਰ, ਲੀਵਰ ਦੇ ਨਾਲ ਸੰਬੰਧਿਤ, ਚਮੜੀ ਨਾਲ ਸੰਬੰਧਿਤ, ਆਟੋਇਮਿਊਨ ਨਾਲ ਸੰਬੰਧਿਤ ਜਿਹੜੇ ਰੋਗਾਂ ਨੂੰ ਲੈ ਕੇ ਅੱਜ ਹਸਪਤਾਲਾਂ ਦੇ ਹਸਪਤਾਲ ਭਰੇ ਆ, ਲੇਕਿਨ ਉਹਦੇ ਪਿੱਛੇ ਜਿਹੜਾ ਰੀਜ਼ਨ ਹੈਗਾ ਉਹ ਇਹ ਅਲੱਗ-ਅਲੱਗ ਜਗ੍ਹਾ ਦੇ ਕੈਮੀਕਲਸ ਬਣ ਰਹੇ ਨੇ। ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਨੇਲ ਪਾਲਿਸ਼ ਦੇ ਵਿੱਚ ਇੱਕ ਪਾਇਆ ਜਾਂਦਾ ਹੈ। ਇਹਦਾ ਮਤਲਬ ਕੀ ਹੈਗਾ ਕਿ ਉਹ ਇੱਕ ਬੀਜ ਹੈ, ਕਿਉਂਕਿ ਕੁਦਰਤੀ ਸਿਹਤ ਵਿਗਿਆਨ ਦੇ ਮੁਤਾਬਕ ਰੂਲ ਕੀ ਆ? ਜਿਹੜੀ ਚੀਜ਼ ਤੁਸੀਂ ਖਾ ਨਹੀਂ ਸਕਦੇ, ਉਹ ਚਮੜੀ ਤੇ ਜਿਹੜੀ ਖਾ ਨਹੀਂ ਸਕਦੇ, ਚਮੜੀ ਤੇ ਲਗਾ ਨਹੀਂ ਸਕਦੇ, ਇਹ ਰੂਲ ਹੈ। ਤਾਂ ਨੈਚੁਰਲੀ ਹੈ, ਇਹਨੂੰ ਆਪਾਂ ਖਾ ਨਹੀਂ ਸਕਦੇ, ਜ਼ਹਿਰ ਹੈ। ਤਾਂ ਅਗਰ ਉਹਦੇ ਚ ਪੈਂਦਾ ਹੈ, ਤਾਂ ਇਹਦੀ ਇੱਕ ਇੱਕ ਰੇਸ਼ੋ ਪਾਈ ਗਈ ਹੈ। ਉਸ ਤੋਂ ਅੱਗੇ ਆ ਗਿਆ ਲਿਕੁਇਡ ਫਾਊਂਡੇਸ਼ਨ। ਫਾਊਂਡੇਸ਼ਨ ਦਾ ਨਾਮ ਲਿਆ ਸੀ ਤੁਸੀਂ ਹੁਣੇ, ਠੀਕ ਹੈ? ਤਾਂ ਫਾਊਂਡੇਸ਼ਨ ਦੇ ਵਿੱਚ ਕਿੰਨੇ ਕੈਮੀਕਲ ਪੈਂਦੇ ਆ ਇਹਦੇ ਨਾਲ ਦੇ? 9 ਲਿਖੇ ਹੋਏ ਆ। ਕਿੰਨੇ ਪੈਂਦੇ ਆ ਜੀ? 9। ਇਹਨਾਂ ਤੋਂ ਮੈਂ ਰਿਪੀਟ ਕਰ ਦਿਆਂ, ਇਹ 14 ਨੇ। ਇਹ ਕੱਲਾ ਕੱਲਾ ਕੈਂਸਰ ਤਿਆਰ ਕਰਨ ਦੀ ਹਿੰਮਤ ਰੱਖਦਾ ਹੈ, ਕੱਲਾ ਕੱਲਾ। ਇਹ ਕਿੰਨੇ ਲਿਖੇ ਹੈ ਜੀ? 14। ਟੋਟਲ ਇਹ 12000 ਹੈ। ਟੋਟਲ ਕਿੰਨੇ ਹੈ? ਇੱਥੇ ਅਸੀਂ ਸਿਰਫ 14 ਦੱਸਿਆ ਤਾਂ ਜੋ ਤੁਹਾਡੇ ਰਿਲੇਟਡ ਪ੍ਰੋਡਕਟ ਦੀ ਤੁਹਾਨੂੰ ਸਮਝ ਆ ਸਕੇ। ਤੇ ਕੱਲਾ ਕੱਲਾ ਹਿੰਮਤ ਰੱਖਦਾ ਹੈ। ਹਾਂ, ਤਾਂ ਕੱਲਾ ਕੱਲਾ ਹਿੰਮਤ ਰੱਖਦਾ ਹੈ। ਤਾਂ ਅੱਗੇ ਮੈਂ ਡਾਕਟਰ ਰਮਨ ਨੂੰ ਕਹੂੰਗਾ ਕਿ ਉਹ ਐਕਸਪਲੇਨ ਕਰਨਗੇ। ਮਾਤਰ ਤੁਹਾਡੇ ਕੋਲ 7 ਮਿੰਟ ਨੇ, 7 ਮਿੰਟ 'ਚ ਤੁਸੀਂ ਇਹਨੂੰ ਐਕਸਪਲੇਨ ਕਰਨਾ ਹੈਗਾ। ਤਾਂ ਇੱਕ ਵਾਰੀ ਇਹਨਾਂ ਵਾਸਤੇ ਜ਼ੋਰਦਾਰ ਕਲੈਪਿੰਗ ਕਰ ਲਿਓ, then ਮੈਂ ਥੋੜਾ ਰੈਸਟ।
ਹਾਂਜੀ, ਉਹ ਕੈਮੀਕਲ ਨੇ ਜਿਹੜੇ ਬਾਡੀ ਦੇ ਅੰਦਰ ਹਾਰਮੋਨਸ ਨੂੰ ਡਿਸਟਰਬ ਕਰਦੇ ਨੇ, ਜਿਹਦੇ ਤੋਂ ਬਾਅਦ ਫੀਮੇਲ ਦੇ ਅੰਦਰ ਜਿਹੜਾ ਆਪਾਂ ਪਹਿਲਾਂ ਚਾਰਟ ਵੇਖ ਚੁੱਕੇ ਆ, ਚਾਰ ਰੁੱਤਾਂ ਆਉਂਦੀਆਂ, ਉਹਨਾਂ ਚਾਰ ਰੁੱਤਾਂ ਨੂੰ ਡਿਸਟਰਬ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਰੋਲ ਹੈ। ਇਹ ਜਿੰਨੇ ਵੀ ਕੈਮੀਕਲਸ ਪਾਏ ਜਾਂਦੇ ਨੇ, ਇਹ ਸਾਰੇ ਨੇ ਐਂਡੋਕਰਾਈਨ ਡਿਸਰਪਟਰ, ਜਿਹੜੇ ਅੰਦਰ ਜਾ ਕੇ ਰਸਾਂ ਦੇ ਜਿਹੜੇ ਉਤਰਾਅ ਚੜਾਵ ਨੂੰ ਬਹੁਤ ਵੱਧ ਕਰ ਦਿੰਦੇ ਆ। ਤਾਂ ਜਿਹੜਾ ਸਭ ਤੋਂ ਪਹਿਲਾਂ ਡਿਸਰਪਟਰ ਪਾਇਆ ਜਾਂਦਾ ਨੇਲ ਪਾਲਿਸ਼ ਦੇ ਵਿੱਚ, ਉਹਦੀ ਗਿਣਤੀ 1 ਹੈ। ਸੈਕਿੰਡ ਨੰਬਰ ਤੇ ਹੈ BHA and BHT। Liquid foundation ਦੇ ਵਿੱਚ ਇਹਦੀ ਗਿਣਤੀ 1 ਹੁੰਦੀ ਹੈ। ਆਈਲਿਡ ਪੈਨਸਲ ਦੇ ਵਿੱਚ ਇਹਦੀ ਗਿਣਤੀ 1 ਹੈ। ਲਿਪਸਟਿਕ ਦੇ ਵਿੱਚ ਇਹ ਚਾਰ ਤਰ੍ਹਾਂ ਦਾ ਪਾਇਆ ਜਾਂਦਾ ਹੈ। ਜਿਹੜੇ ਕੈਮੀਕਲ ਲਿਖੇ ਹੋਏ ਆ, ਇਹਨਾਂ ਦੀ ਅੱਗੇ ਹੋਰ ਵੀ ਬਹੁਤ ਜ਼ਿਆਦਾ ਮਤਲਬ ਅਲੱਗ-ਅਲੱਗ ਇਹਨਾਂ ਦੇ ਨਾਮ ਨੇ, ਅਲੱਗ-ਅਲੱਗ ਅੱਗੇ ਇਹਨਾਂ ਦੀਆਂ ਹੋਰ ਵੀ ਕਿਸਮਾਂ ਨੇ। ਤਾਂ ਲਿਪਸਟਿਕ ਦੇ ਵਿੱਚ ਇਹ ਚਾਰ ਤਰ੍ਹਾਂ ਦੇ ਪਾਏ ਜਾਂਦੇ ਆ। ਆਈ ਸ਼ੈਡੋ ਦੇ ਵਿੱਚ BHA, BHT ਤਿੰਨ ਤਰ੍ਹਾਂ ਦਾ ਪਾਇਆ ਜਾਂਦਾ ਹੈ। ਤਾਂ ਮਤਲਬ ਕੀ ਹੈ, ਫਾਊਂਡੇਸ਼ਨ ਯੂਜ਼ ਕਰ ਰਹੇ ਹੋ ਤਾਂ ਇੱਕ ਤਰ੍ਹਾਂ ਦਾ ਤੁਹਾਡੇ ਅੰਦਰ ਜਾ ਰਿਹਾ, ਆਈ ਲਿਡ ਪੈਨਸਲ ਯੂਜ਼ ਕਰ ਰਹੇ ਹੋ ਤਾਂ ਇੱਕ ਤਰ੍ਹਾਂ ਦਾ ਫਿਰ ਇਹਦੇ ਨਾਲ ਦਾ ਕੈਮੀਕਲ ਬਾਡੀ 'ਚ ਜਾ ਰਿਹਾ, ਲਿਪਸਟਿਕ ਯੂਜ਼ ਕਰ ਲਈ ਤਾਂ ਟੋਟਲ 6 ਹੋ ਗਏ, ਨਾਲ ਹੀ ਆਈ ਸ਼ੈਡੋ ਔਰ ਬਲਸ਼ ਯੂਜ਼ ਕਰ ਲਿਆ, ਟੋਟਲ 3 ਹੋ ਗਏ, ਔਰ ਤੁਸੀਂ ਕੰਪਲੈਕਸ਼ਨ ਛੱਡ ਦਿੱਤਾ ਤਾਂ ਫਿਰ ਵੀ ਤੁਸੀਂ 9 ਤਰ੍ਹਾਂ ਦੇ ਕੈਮੀਕਲ ਜਿਹੜੇ ਨੇ ਉਹ ਫੇਸ ਤੇ ਲਗਾ ਲਏ, ਠੀਕ ਹੈ। ਨੈਕਸਟ ਉਸ ਤੋਂ ਅੱਗੇ ਆ ਗਿਆ ਜੀ ਪੈਰਾਬਿਨ। ਪੈਰਾਬਿਨ ਸਭ ਤੋਂ ਵੱਧ 14 ਤਰ੍ਹਾਂ ਦਾ ਪੈਰਾਬਿਨ ਇਕੱਲੇ ਲਿਕੁਇਡ ਫਾਊਂਡੇਸ਼ਨ ਦੇ ਵਿੱਚ ਹੀ ਪਾਇਆ ਜਾਂਦਾ ਹੈ। ਹੁਣ ਫਾਊਂਡੇਸ਼ਨ ਦਾ ਨਾਮ ਆਪਾਂ ਲਿਆ ਸੀ, ਤਾਂ 14 ਤਰ੍ਹਾਂ ਦਾ ਜਿਹੜਾ ਲਿਕੁਇਡ ਫਾਊਂਡੇਸ਼ਨ ਦੇ ਵਿੱਚ ਪੈਰਾਬਿਨ ਪਾਏ ਜਾਂਦੇ ਆ।
ਲਗਾਓ ਲਗਾਓ।
13 ਤਰ੍ਹਾਂ ਦੇ ਪੈਰਾਬਿਨ ਕੱਲੀ ਆਈਲਿਡ ਪੈਨਸਲ ਦੇ ਵਿੱਚ ਪਾਏ ਜਾਂਦੇ ਆ। 14 ਤਰ੍ਹਾਂ ਦੇ ਲਿਕੁਇਡ ਫਾਊਂਡੇਸ਼ਨ ਦੇ ਵਿੱਚ, 23 ਤਰ੍ਹਾਂ ਦੇ ਜਿਹੜੇ ਨੇ ਉਹ ਪੈਨਸਲ 'ਚ ਪਾਏ ਜਾਂਦੇ ਆ, ਔਰ 11 ਤਰ੍ਹਾਂ ਦੇ ਲਿਪਸਟਿਕ ਦੇ ਵਿੱਚ ਪੈਰਾਬਿਨ ਪਾਏ ਜਾਂਦੇ ਆ।
ਆਈ ਸ਼ੈਡੋ ਦੇ ਵਿੱਚ 17 ਤਰ੍ਹਾਂ ਦੇ ਪੈਰਾਬਿਨ ਪੈਂਦੇ ਆ ਔਰ ਕੰਪਲੈਕਸ਼ਨ ਜਿਹੜਾ ਪਾਊਡਰ ਲਾਸਟ ਤੇ ਯੂਜ਼ ਕੀਤਾ ਜਾਂਦਾ ਹੈ, 13 ਤਰ੍ਹਾਂ ਦੇ ਪੈਰਾਬਿਨ ਉਹਦੇ 'ਚ ਪਾਏ ਜਾਂਦੇ ਆ। ਟੋਟਲ 78 ਗਿਣਤੀ ਹੋ ਗਈ ਇਹਨਾਂ ਦੀ। ਜੇ ਅਸੀਂ ਫਾਊਂਡੇਸ਼ਨ ਵੀ ਯੂਜ਼ ਕਰ ਰਹੇ ਹਾਂ, ਪੈਨਸਿਲ ਵੀ ਯੂਜ਼ ਕਰ ਰਹੇ ਹਾਂ, ਲਿਪਸਟਿਕ ਵੀ, ਆਈ ਸ਼ੈਡੋ ਵੀ ਔਰ ਬਾਟਮ ਕੰਪਲੈਕਸ਼ਨ ਵੀ, ਤਾਂ 78 ਤਰ੍ਹਾਂ ਦੇ ਕੈਮੀਕਲ ਫਿਰ ਅਸੀਂ ਬਾਡੀ ਦੇ ਵਿੱਚ ਨਾਲ ਐਡ ਕਰ ਲਏ। ਉਸ ਤੋਂ ਬਾਅਦ ਅੱਗੇ ਆ ਗਿਆ ਜੀ ਫੈਨੋਕਸਾਈਥਨੋਲ। ਇਹ ਲਿਕੁਇਡ ਫਾਊਂਡੇਸ਼ਨ ਦੇ ਵਿੱਚ 4 ਤਰ੍ਹਾਂ ਦਾ ਹੈ, ਆਈਲਿਡ ਪੈਨਸਲ ਦੇ ਵਿੱਚ 12 ਤਰ੍ਹਾਂ ਦਾ ਪਾਇਆ ਜਾਂਦਾ ਹੈ, ਲਿਪਸਟਿਕ 'ਚ 2 ਤਰ੍ਹਾਂ ਦਾ, ਆਈ ਸ਼ੈਡੋ ਬਲਸ਼ ਦੇ ਵਿੱਚ 5 ਤਰ੍ਹਾਂ ਦਾ ਔਰ ਪਾਊਡਰ ਦੇ ਵਿੱਚ 7 ਤਰ੍ਹਾਂ ਦਾ। 30 ਤਰ੍ਹਾਂ ਦੇ ਕੈਮੀਕਲ ਅਸੀਂ ਹੋਰ ਐਡ ਕਰ ਲਏ ਆਪਣੀ ਬਾਡੀ ਦੇ ਉੱਤੇ। ਨੈਕਸਟ ਆ ਗਿਆ ਜੀ ਮਿਨਰਲਸ ਆਇਲ ਜਿਹੜੇ ਸਿੰਥੈਟਿਕ ਨੇ। ਫਾਊਂਡੇਸ਼ਨ ਦੇ ਵਿੱਚ 10, ਆਈਲਿਡ ਪੈਨਸਲ 'ਚ 14, ਲਿਪਸਟਿਕ 'ਚ 37, ਆਈ ਸ਼ੈਡੋ 'ਚ 13, ਬਾਟਮ ਕੰਪਲੈਕਸ਼ਨ ਦੇ ਵਿੱਚ 13 ਤੇ ਫਿਰ ਇਹਦੀ ਟੋਟਲ ਗਿਣਤੀ ਅੱਗੇ ਹੋ ਗਈ ਜੀ 87। ਇੰਝ ਜਿਵੇਂ ਅਸੀਂ ਲਗਾਤਾਰ ਅੱਗੇ ਅੱਗੇ ਜਿਵੇਂ ਜਿਵੇਂ ਚੀਜ਼ਾਂ ਦੀ ਕੈਮੀਕਲਸ ਨੂੰ ਵਧਾਉਂਦੇ ਜਾਵਾਂਗੇ ਔਰ ਇਹਨਾਂ ਦੀ ਕੁਆਂਟੀਟੀ ਜਿਵੇਂ ਜਿਵੇਂ ਮੇਕਅਪ ਦੇ ਵਿੱਚ ਵੱਧਦੀ ਜਾਏਗੀ, ਤਾਂ ਐਂਡ ਦੇ ਉੱਤੇ ਜਿਹੜੀ ਇਹਦੀ ਫਿਗਰ ਆਉਂਦੀ ਹੈ 429। ਕਿੰਨੀ ਆਈ ਹੈ ਕੁਆਂਟੀਟੀ ਇਹਦੀ ਲਾਸਟ ਤੇ? ਤਾਂ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਸਾਰੀਆਂ ਨੇਲ ਪਾਲਿਸ਼ ਸਾਰੀਆਂ ਫੀਮੇਲ ਯੂਜ਼ ਕਰਦੀਆਂ ਕਰਦੀਆਂ, ਆਵਾਜ਼ ਨਹੀਂ ਆਈ। ਲਿਕੁਇਡ ਫਾਊਂਡੇਸ਼ਨ ਸਾਰੇ ਯੂਜ਼ ਕਰਦੇ ਆ? ਨਹੀਂ ਆਵਾਜ਼ ਆਈ। ਮੈਰਿਜ ਵਗੈਰਾ ਤੇ ਸਭ ਸਾਰੇ ਯੂਜ਼ ਕਰਦੇ ਆ। ਆਈਲਿਡ ਪੈਨਸਲ ਤਾਂ ਸਾਰੇ ਹੀ ਯੂਜ਼ ਕਰਦੇ ਆ। ਕੱਜਲ ਸਾਰੇ ਪਾਉਂਦੇ ਆ। ਲਿਪਸਟਿਕ ਸਾਰੀਆਂ ਹੀ ਫੀਮੇਲ ਜਿਹੜੀਆਂ ਉਹ ਲਗਾਉਂਦੀਆਂ, ਭਾਵੇਂ ਉਹ ਮੈਰਿਡ ਹੈ, ਭਾਵੇਂ ਉਹ ਅਨਮੈਰਿਡ ਹੈ। ਆਈ ਸ਼ੈਡੋ ਔਰ ਬਲਸ਼ ਇਹਦਾ ਵੀ ਯੂਜ਼ ਤਕਰੀਬਨ ਤਕਰੀਬਨ ਸਾਰੇ ਹੀ ਕਰਦੇ ਆ। ਔਰ ਲਾਸਟ ਦੇ ਉੱਤੇ ਜਿਹੜਾ ਪਾਊਡਰ ਹੈ ਕੰਪਲੈਕਸ਼ਨ ਦੇ ਲਈ ਨੇ, ਤਾਂ ਟੋਟਲ 429 ਤਰ੍ਹਾਂ ਦੇ ਕੈਮੀਕਲ ਜਿਹੜੇ ਆ ਉਹ ਸਾਡੇ ਫੇਸ ਦੇ ਉੱਤੇ ਲੱਗੇ ਹੁੰਦੇ ਆ। ਅੱਗੇ ਫੈਸਲਾ ਸਾਡੇ ਹੱਥ ਹੈ ਕਿ ਇਹਨੂੰ ਅਸੀਂ ਇਦਾਂ ਹੀ ਨਾਲ ਨਾਲ ਕੰਟੀਨਿਊ ਕਰਨਾ ਚਾਹੁੰਦੇ, ਜਿੰਨੇ ਵੀ ਸਾਈਡ ਇਫੈਕਟ ਆ ਉਹਨਾਂ ਨੂੰ ਵੇਖਦੇ ਹੋਏ ਅਸੀਂ ਵਾਪਸ ਕੁਦਰਤ ਵਾਲੇ ਪਾਸੇ ਨੂੰ ਆਉਣਾ। ਮੈਂ ਦੁਬਾਰਾ ਤੋਂ ਡਾਕਟਰ ਸਾਹਿਬ ਨੂੰ ਸਟੇਜ ਤੇ ਅਨਾਉਂਸ ਕਰੂੰਗੀ, ਇੱਕ ਵਾਰੀ ਕਲੈਪਿੰਗ ਕਰ ਦਿਓ।
ਇਹਦੀ ਥੋੜਾ ਜਿਹਾ ਇਲੈਬੋਰੇਟ ਕੀਤਾ ਹੋਇਆ ਆ। ਦੇਖੋ, ਸਕਿਨ ਲਾਈਟਨਿੰਗ ਦੇ ਬੁਰੇ ਪ੍ਰਭਾਵ ਕੀ ਹੈਗੇ ਕਿ ਹਾਈਡਰੋ ਕੁਇਨੋਨ ਨਾਮ ਦਾ ਇੱਕ ਹਾਨੀਕਾਰਕ ਇਹਦੇ ਵਿੱਚ ਕੈਮੀਕਲ ਹੈ ਜੋ ਚਮੜੀ ਨੂੰ ਸਾਫ਼ ਕਰਨ ਵਾਲੀਆਂ ਕਰੀਮਾਂ ਵਿੱਚ ਪਾਇਆ ਜਾਂਦਾ ਹੈ। ਜਿਹੜਾ ਰਿਮੂਵਰ ਯੂਜ਼ ਕਰਦੇ ਨਾ ਆਪਾਂ ਜਿਹੜਾ ਕਾਸਮੈਟਿਕ ਤੋਂ ਬਾਅਦ, ਉਹਦੇ 'ਚ ਆ ਜਿਹੜਾ ਹਾਈਡਰੋ ਕੁਇਨੋਨ ਨਾਮ ਦਾ ਇੱਕ ਰਸਾਇਣ ਹੈ, ਤੱਤ ਹੈ ਜਿਹੜਾ ਜ਼ਹਿਰੀਲਾ ਹੈ, ਕਾਰਸੀਨੋਜਨ ਚ ਆਉਂਦਾ ਹੈ ਵੀ। ਇਸ ਦੀ ਲਗਾਤਾਰ ਵਰਤੋਂ ਨਾਲ ਚਮੜੀ ਦਾ ਕੁਦਰਤੀ ਰੰਗ ਖਰਾਬ ਹੋ ਜਾਂਦਾ, ਡੀਐਨਏ ਤੇ ਪ੍ਰਭਾਵ ਪਾਉਂਦਾ ਹੈ। ਹੁਣ ਡੀਐਨਏ ਕਿੱਥੇ ਹੈ? ਸੈੱਲ ਦੇ ਅੰਦਰ।
ਡੀਐਨਏ ਬਣਿਆ ਕਿਵੇਂ? ਪੀੜ੍ਹੀ ਦਰ ਪੀੜ੍ਹੀ। ਜਿਹੜੀ ਚੀਜ਼ ਤੁਹਾਡੇ ਡੀਐਨਏ ਦੇ ਅੰਦਰ ਜਾ ਰਹੀ ਹੈ, ਇਹਦਾ ਮਤਲਬ ਸਮਝਦੇ ਹੋ? ਉਹਨੇ ਡੀਐਨਏ ਨੂੰ ਬਦਲ ਵੀ ਦਿੱਤਾ, ਉਹ ਬਦਲ ਵੀ ਸਕਦੀ ਹੈ, ਜੀਨਸ ਨੂੰ ਬਦਲ ਸਕਦੀ ਹੈ। ਹੁਣ ਮਨੁੱਖ ਮਨੁੱਖ ਕਿਉਂ ਆ? ਕਿ ਇਹਦੇ ਚ ਮਨੁੱਖ ਵਾਲਾ ਜੀਨਸ ਹੈ। ਮਨੁੱਖ ਉਦੋਂ ਬਾਂਦਰ ਦੀਆਂ ਹਰਕਤਾਂ ਕਰੇਗਾ ਅਗਰ ਇਹਦੇ ਜੀਨਸ ਦੇ ਅੰਦਰ ਵੀ ਬਾਂਦਰ ਵਾਲੇ ਜੀਨਸ ਐਡ ਕਰ ਦਿੱਤੇ ਜਾਣਗੇ। ਗੱਲ ਸਮਝ ਆ ਰਹੀ ਹੈ? ਤਾਂ ਡੀਐਨਏ ਦਾ ਮਤਲਬ ਛੋਟਾ ਮੋਟਾ ਨਹੀਂ ਹੈ। ਜਿਹੜੀ ਚੀਜ਼ ਡੀਐਨਏ 'ਚ ਐਂਟਰ ਕਰ ਰਹੀ ਹੈ, ਇਹਦਾ ਮਤਲਬ ਤੁਹਾਡੀ ਅਗਲੀ ਪੀੜ੍ਹੀ ਦੇ ਅੰਦਰ ਰੋਗ, ਉਹਦਾ ਡੀਐਨਏ ਹੋਰ ਕਮਜ਼ੋਰ ਹੋ ਜਾਣਾ, ਕਿਉਂਕਿ ਇਸ ਬਾਡੀ 'ਚੋਂ ਅੱਗੇ ਹੋਰ ਬਾਡੀ ਬਣਨੀ ਹੈ, ਤਾਂ ਉਹਦਾ ਡੀਐਨਏ ਹੋਰ ਡਿਸਟਰਬ ਹੋ ਜਾਣਾ। ਤਾਂ ਇਹਦਾ ਮਤਲਬ ਸਮਝੀਏ ਅਸੀਂ ਕਿ ਇਹ ਕੈਮੀਕਲ not only ਕਿ ਖਾਲੀ ਤੁਹਾਡੀ ਚਮੜੀ ਖਰਾਬ ਕਰਨਗੇ, ਪੀੜ੍ਹੀ ਖਰਾਬ ਕਰਦੇ ਪਏ ਨੇ। ਇਹ ਰਿਸਰਚ ਕਹਿ ਰਹੀ ਹੈ ਕਿ ਡੀਐਨਏ ਤੱਕ ਬੁਰਾ ਪ੍ਰਭਾਵ ਪਾ ਰਿਹਾ ਹੈ, ਖਾਲੀ ਸਕਿਨ ਨੂੰ ਸਾਫ਼ ਕਰਨ ਵਾਲਾ ਕੈਮੀਕਲ, ਤੇ ਜਿਹੜਾ ਲਾਇਆ ਉਹਦੇ 'ਚ ਕੀ ਕੁਝ ਹੋਏਗਾ। ਅੱਗੇ ਚੱਲਦੇ ਹਾਂ। ਇਹ BHA, BHT, ਇਹ ਵੀ ਇਹ ਕੈਮੀਕਲ ਪ੍ਰੀਜ਼ਰਵੇਟਿਵ ਹੈ, ਜਿਹੜਾ ਕਿ ਤੁਹਾਡੇ ਉਸ ਪ੍ਰੋਡਕਟ ਨੂੰ ਖਰਾਬ ਹੋਣ ਤੋਂ ਰੋਕਣ ਲਈ ਅੰਦਰ ਪਾਇਆ ਜਾਂਦਾ ਹੈ। ਇਹ ਦੇਖੋ, ਲਿਪਸਟਿਕ ਦੇ ਤੇ ਕਈ ਹੋਰ ਕਾਸਮੈਟਿਕ ਚ ਪਾਇਆ ਜਾਂਦਾ ਹੈ। ਇਹ ਹਿਊਮਨ ਕਾਰਸੀਨੋਜਨ ਦੇ ਤੌਰ ਤੇ ਕੰਮ ਕਰਦਾ। ਹਿਊਮਨ ਕਾਰਸੀਨੋਜਨ ਕੀ ਹੁੰਦਾ ਹੈ? ਜੋ ਮਨੁੱਖੀ ਸਰੀਰ ਦੇ ਵਿੱਚ ਕੈਂਸਰ ਵਧਾਉਂਦਾ ਹੈ। ਇਹ ਹੁਣ ਉਹ ਕਿਹਦੇ ਚ ਪਾਇਆ ਜਾਂਦਾ? ਦੇਖੋ, ਲਿਪਸਟਿਕ ਦੇ ਵਿੱਚ ਵੀ, ਠੀਕ ਹੈ। ਦਾ ਯੂਰਪੀਅਨ, ਹੁਣ ਇਹ ਰਿਸਰਚ ਹੈ, ਰਿਪੋਰਟ ਆਈ ਹੈ, the European Commission of Endocrine Disruption, Europe ਦੇ ਅੰਦਰ ਜਿਹੜਾ ਹਿਊਮਨ ਲਿੰਫੈਟਿਕ ਤੰਤਰ ਤੇ ਕੰਮ ਕਰਦੀ ਹੈ ਜਿਹੜਾ ਸੰਗਠਨ, ਉਹਦੀ ਇੱਕ ਰਿਪੋਰਟ ਹੈ ਕਿ ਇਹ ਆਲਰੇਡੀ ਹਾਰਮੋਨਸ ਨੂੰ ਡਿਸਟਰਬ ਕਰਨ ਦੇ ਵਿੱਚ ਰੋਲ ਨਿਭਾ ਦਿੰਦਾ ਹੈ, ਜਿਹੜਾ ਕਿ ਲਿਪਸਟਿਕ ਦੇ ਵਿੱਚ ਵੀ ਪਾਇਆ ਜਾਂਦਾ, ਮੋਇਸਚਰਾਈਜ਼ਰ 'ਚ ਵੀ ਪਾਇਆ ਜਾਂਦਾ ਤੇ ਬਹੁਤ ਸਾਰੇ ਕਾਸਮੈਟਿਕ ਦੇ ਵਿੱਚ ਇੱਕ ਪ੍ਰੀਜ਼ਰਵੇਟਿਵ ਦੇ ਤੌਰ ਤੇ ਪਾਇਆ ਜਾਂਦਾ ਹੈ, ਠੀਕ ਹੈ। ਇਹ ਯੂਰਪ ਦੀ ਰਿਪੋਰਟ ਹੈ। ਇਹਦੇ ਅੰਦਰ ਇਹ ਜੋ ਅਸੀਂ ਤੁਹਾਨੂੰ ਪੇਸ਼ ਕਰ ਰਹੇ ਨਾ, ਸਾਰੀਆਂ ਜਰਨਲ ਯੂਰਪ ਦੇ ਵਿੱਚ ਬਹੁਤ ਸਾਰੇ ਜਰਨਲ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ, ਆਸਟ੍ਰੇਲੀਆ 'ਚ, USA 'ਚ ਤੇ ਰਿਸਰਚ ਕਰਨ ਤੋਂ ਬਾਅਦ ਕੈਮੀਕਲਸ ਦੇ ਉਹਨਾਂ ਨੇ ਪੇਸ਼ ਕੀਤੇ ਹੋਏ ਆ। ਅਸੀਂ ਜ਼ਿਆਦਾ ਟੈਕਨੀਕਲ ਨਹੀਂ ਕੀਤਾ, ਤੁਹਾਨੂੰ ਸਿੰਪਲ ਸਿੰਪਲ ਰਵੇ। ਐਸਟ੍ਰੋਜਨ ਮਿਮਿਕ ਕਰਦਾ। ਹੁਣ ਐਸਟ੍ਰੋਜਨ ਫੀਮੇਲ ਦੀ ਬਾਡੀ ਦੇ ਵਿੱਚ ਅੱਜ ਦੇ ਦੌਰ ਦੇ ਵਿੱਚ ਕੈਂਸਰ ਹਾਰਮੋਨਸ ਬਣ ਚੁੱਕਿਆ ਹੈ, ਕਿਉਂਕਿ ਐਸਟ੍ਰੋਜਨ ਦਾ ਲੈਵਲ ਜਦੋਂ ਤੇਜ਼ ਹੁੰਦਾ ਹੈ ਤਾਂ ਬ੍ਰੈਸਟ ਕੈਂਸਰ ਬਣ ਜਾਂਦਾ ਹੈ। ਉਹਦਾ ਲੈਵਲ ਤੇਜ਼ ਹੁੰਦਾ ਤਾਂ ਫਾਈਬਰੋਇਡ ਬਣ ਜਾਂਦਾ, ਉਹਦਾ ਲੈਵਲ ਤੇਜ਼ ਹੁੰਦਾ ਤਾਂ ਗੱਠਾਂ ਬਣ ਜਾਂਦੀਆਂ ਨੇ, ਉਹਦਾ ਲੈਵਲ ਤੇਜ਼ ਹੁੰਦਾ ਤਾਂ ਟਿਊਮਰ ਬਣ ਜਾਂਦਾ। ਹੁਣ ਐਸਟ੍ਰੋਜਨ ਇੱਕ ਹਾਰਮੋਨਸ ਹੈ, ਬਟ ਉਹ ਇੰਨਾ ਕੁ ਜ਼ਿਆਦਾ ਕੋਈ ਚੀਜ਼ ਸਰੀਰ 'ਚ ਜਦੋਂ ਵੱਧ ਜਾਂਦੀ ਹੈ, ਜਿਵੇਂ ਸ਼ੂਗਰ ਲੈਵਲ ਵੱਧ ਜਾਵੇ ਤਾਂ ਕਿਡਨੀ ਖਰਾਬ ਕਰਦਾ ਹੈ, ਉਵੇਂ ਹੀ ਫੀਮੇਲ ਦੇ ਅੰਦਰ ਐਸਟ੍ਰੋਜਨ ਵੱਧ ਜਾਵੇ ਤਾਂ ਉਹਦਾ ਪੂਰੇ ਦਾ ਪੂਰਾ ਤੰਤਰ ਖਰਾਬ ਕਰ ਦਿੰਦਾ ਹੈ। ਤਾਂ ਇਹ ਜਿਹੜੇ ਕੈਮੀਕਲਸ ਨੇ, ਇਹਨਾਂ ਵਿੱਚ ਐਰਰ ਕੀ ਪੈਦਾ ਕਰਦੇ ਆ ਕਿ ਸਰੀਰ ਦੇ ਵਿੱਚ ਮੇਜਰ ਹਾਰਮੋਨਸ ਘਟਾ ਦਿੰਦੇ ਆ, ਇੱਕ ਨੂੰ ਵਧਾ ਦਿੰਦੇ ਆ, ਉਹਦੇ ਨਾਲ ਸਰੀਰ ਦੇ ਵਿੱਚ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ। ਇੱਕ ਰਿਸਰਚ ਸੀ, ਜਿਹੜੇ ਕੱਪੜਾ ਪਾਉਂਦੇ ਅਸੀਂ, ਅਗਰ ਉਹ ਕੱਪੜੇ 'ਚ ਪੋਲੀਸਟਰ ਤੇ ਨਾਇਲਨ ਹੈ, ਤਾਂ ਜਦੋਂ ਉਹ ਸਾਡੀ ਚਮੜੀ ਨਾਲ ਰਬ ਕਰਦਾ ਹੈ, ਨਾਰਮਲੀ ਆਪਾਂ ਚੱਲਦੇ ਹਾਂ ਤਾਂ ਕੱਪੜਾ ਤਾਂ ਨਾਲ ਹੀ ਹੈ, ਤਾਂ ਮੋਸਟਲੀ ਜਿਹੜੇ ਲੋਕ ਜਿਮ ਕਰਦੇ ਨੇ ਤਾਂ ਉਹ ਨਾਇਲਨ ਬੇਸਡ ਕਾਸਟਿਊਮ ਪਾ ਕੇ ਜਾਂਦੇ, ਨਾਇਲਨ ਬੇਸਡ। ਤਾਂ ਜਿਮ ਦੇ ਵਿੱਚ ਜਦੋਂ ਤੁਸੀਂ ਜਿਮ ਕਰਦੇ ਹੋ ਤਾਂ ਗਰਮੀ ਬਾਡੀ 'ਚ ਪੈਦਾ ਹੁੰਦੀ ਹੈ, ਤਾਂ ਸਰੀਰਕ ਗਰਮੀ ਵੱਧ ਕੇ ਉਹ ਕੱਪੜੇ ਦੇ ਨਾਲ ਜਦੋਂ ਕੱਪੜੇ ਦੀ ਗਰਮੀ ਨਾਲ ਮੈਚ ਕਰਦੀ, ਤਾਂ ਨਾਇਲਨ ਦੇ ਵਿੱਚੋਂ ਇਸ ਤਰ੍ਹਾਂ ਦਾ ਰਸ ਰਿਲੀਜ਼ ਹੁੰਦਾ ਹੈ ਜੋ ਫੀਮੇਲ ਦੇ ਸਰੀਰ ਦੇ ਵਿੱਚ ਐਸਟ੍ਰੋਜਨ ਨੂੰ ਵਧਾ ਦਿੰਦਾ ਹੈ। ਔਰ ਐਸਟ੍ਰੋਜਨ ਕੀ ਹੈ? ਕੈਂਸਰ ਵਧਾਉਣ ਵਾਲਾ, ਕਿਉਂਕਿ ਜੇ ਇਕੱਲਾ ਵਧੇਗਾ ਤਾਂ ਸਰੀਰ 'ਚ, ਫੀਮੇਲ ਦੇ ਸਰੀਰ 'ਚ ਕੈਂਸਰ ਵਧਣ ਲੱਗ ਪੈਂਦਾ ਹੈ। ਤਾਂ ਹੁਣ ਇਹ ਚੀਜ਼ਾਂ ਦੇਖੋ ਕਿੰਨੀਆਂ ਟੈਕਨੀਕਲ ਹੈ, ਕਿਸੇ ਨੂੰ ਪਤਾ ਹੀ ਨਹੀਂ ਹੈਗਾ ਕਿ ਖਾਲੀ ਜਿਹੜੇ ਮੈਂ ਕੱਪੜੇ ਪਾਏ ਆ, ਇਹ ਵੀ ਮੈਨੂੰ ਇੱਥੋਂ ਤੱਕ ਲੈ ਕੇ ਜਾ ਸਕਦੇ ਆ। ਇਸੇ ਕਰਕੇ ਕੱਪੜਾ ਜਿੰਨਾ ਕਾਟਨ ਬੇਸ ਹੋਏਗਾ, ਓਨੇ ਅਸੀਂ ਹੈਲਦੀ ਰਵਾਂਗੇ। ਜਿੰਨਾ ਪੋਲੀਸਟਰ, ਹੁਣ ਪਤਾ ਨਾਈਲਨ ਕਿੱਥੋਂ ਆਉਂਦਾ ਹੈ, ਪੋਲੀਸਟਰ ਕਿੱਥੋਂ ਆਉਂਦਾ ਹੈ, ਇਹਦਾ ਰਾਅ ਮਟੀਰੀਅਲ ਕੀ ਹੈ? ਅੱਛਾ, ਕਾਟਨ ਦਾ ਰਾਅ ਮਟੀਰੀਅਲ ਕੀ ਹੁੰਦਾ ਹੈ? ਕਪਾਹ। ਨਾਈਲਨ ਦਾ ਰਾਅ ਮਟੀਰੀਅਲ ਕੀ ਹੈ? ਨੋ, ਨਾਈਲਨ ਪੋਲੀਸਟਰ ਜਿਹੜਾ ਸਪੋਰਟਸ ਸ਼ਰਟ ਨਹੀਂ ਆਉਂਦੀਆਂ ਜਾਂ ਜਿਮ ਕਰਨ ਵਾਸਤੇ ਕਾਸਟਿਊਮ ਸਿੰਥੈਟਿਕ ਪਾ ਕੇ ਜਾਂਦੇ, ਉਹਦਾ ਰਾਅ ਮਟੀਰੀਅਲ ਕੀ, ਕਿੱਥੋਂ ਆਉਂਦਾ, ਉਹ ਕਾਹਦਾ ਬਣਦਾ, ਪਤਾ ਕਿਸੇ ਨੂੰ? ਕੈਮੀਕਲ ਹੈ, ਲੇਕਿਨ ਉਹਦਾ ਰਾਅ ਮਟੀਰੀਅਲ ਕੀ ਆ? ਜਿੱਥੋਂ ਪੈਟਰੋਲ ਨਿਕਲਦਾ ਹੈ, ਉਹਦੇ ਵਿੱਚੋਂ ਨਿਕਲਦਾ ਉਹ ਪੈਟਰੋਲੀਅਮ ਪ੍ਰੋਡਕਟ ਹੈ। ਤਾਂ ਸਿੰਥੈਟਿਕ, ਇੰਨਾ ਕੁ ਸਿੰਥੈਟਿਕ ਤੇ ਗਰਮੀ ਵਾਲਾ ਹੈ, ਭਾਵ ਅਸੀਂ ਪੈਟਰੋਲ ਦੇ ਕੱਪੜੇ ਪਾ ਕੇ ਘੁੰਮਦੇ ਹਾਂ। ਇਹਨੂੰ ਮੈਂ ਪੰਜਾਬੀ 'ਚ ਸਮਝਣਾ ਹੋਵੇ ਤੇ ਇਹ ਹੈ, ਉਹ ਉੱਥੋਂ ਬਣਦਾ, ਪਲਾਸਟਿਕ ਜਿੱਥੋਂ ਬਣਦੀ ਹੈ ਉੱਥੋਂ ਬਣਦਾ ਉਹ। ਤੇ ਪਲਾਸਟਿਕ ਦਾ ਕਵਚ ਪਾਓਗੇ ਤਾਂ ਬਾਡੀ ਨਹੀਂ ਨਾ ਸਭ ਚੀਜ਼ ਨੂੰ ਸਮਝਦੀ ਹੈਗੀ, ਠੀਕ ਹੈ। ਸੋ ਇਹ ਦੇਖੋ ਕਿੰਨੀਆਂ ਨਿੱਕੀ ਨਿੱਕੀਆਂ ਗੱਲਾਂ ਨੇ, ਲੇਕਿਨ ਅਸੀਂ ਇੰਨਾ ਕੁ ਜ਼ਿਆਦਾ ਐਡਵਰਟਾਈਜ਼ਮੈਂਟ ਦੀ ਦੁਨੀਆ 'ਚ ਖੁੱਬੇ ਤੇ ਫਸੇ ਹੋਏ ਹਾਂ ਕਿ ਸਾਡਾ ਨੁਕਸਾਨ ਬਹੁਤ ਵੱਡਾ ਹੋ ਰਿਹਾ। ਸੋ ਫੀਮੇਲ ਦਾ ਇੰਨਾ ਇੰਨਾ ਅਵੇਅਰ ਹੋਣਾ ਬੜਾ ਜ਼ਰੂਰੀ ਹੈ। ਅੱਜ ਦਾ ਸੈਸ਼ਨ ਸਾਡਾ ਓਨਲੀ ਫੀਮੇਲ ਦੇ ਸਰਾਊਂਡਿੰਗ ਘੁੰਮ ਰਿਹਾ ਸੀ। ਔਰ ਕਿੱਥੇ ਫੀਮੇਲ ਅਗਰ ਇਹਦੇ ਬਾਰੇ ਬਿਲਕੁਲ ਗਿਆਨ ਨਹੀਂ ਰੱਖੇਗੀ ਤਾਂ ਲਿਸਟ ਹਜ਼ਾਰਾਂ ਰੋਗਾਂ ਦੀ ਬਣੀ ਹੋਈ ਹੈ ਫੀਮੇਲ ਵਾਸਤੇ। ਅਗਰ ਇਹਦੇ ਪ੍ਰਤੀ ਅਵੇਅਰ ਰਹੇਗੀ, ਆਪਣੀ ਬੱਚੀ ਨੂੰ ਪਹਿਲਾਂ ਹੀ ਕੌਨਸ਼ੀਅਸ ਕਰ ਦੇਗੀ, ਤਾਂ ਲਿਸਟ ਛੋਟੀ ਹੋ ਸਕਦੀ ਹੈ ਤੇ ਜ਼ੀਰੋ ਵੀ ਹੋ ਸਕਦੀ ਹੈ। ਇਹਦੇ ਪਿੱਛੇ ਸਾਡਾ ਉਪਰਾਲਾ ਤੇ ਮਿਹਨਤ ਤੇ ਸੋਚ ਇਹੀ ਸੀ। ਅੱਗੇ ਚੱਲਦੇ ਹਾਂ। ਹਾਂ, ਇਹ ਕੈਮੀਕਲ ਕਾਸਮੈਟਿਕ ਪ੍ਰੋਡਕਟ ਨੂੰ ਕਰੀਮੀ ਟੈਕਸਚਰ ਦੇਣ ਲਈ ਆ DEA chemical ਹੈ। ਇਹ ਸ਼ੈਂਪੂ, ਸੋਪ ਤੇ ਕਲੀਨਜ਼ਰ 'ਚ ਪੈਂਦਾ ਹੈ। ਇਹ ਲੀਵਰ ਕੈਂਸਰ, ਹੁਣ ਆਹ ਦੇਖੋ ਕਿੱਡੀ ਵੱਡੀ ਰਿਸਰਚ ਆਈ ਹੈ, ਜਿਹੜਾ ਸ਼ੈਂਪੂ, ਸੋਪ ਤੇ ਕਲੀਨਜ਼ਰ 'ਚ ਪੈਂਦਾ ਹੈ, ਉਹ ਹੈਗਾ DEA, liver cancer ਤੇ Pancreas changes in skin ਔਰ ਥਾਇਰਾਇਡ ਦਾ ਕਾਰਨ ਬਣਦਾ ਹੈ। ਤਾਂ ਬਹੁਤ ਸਾਰਾ ਕਾਸਮੈਟਿਕ ਜਿਹਦੇ ਕਰਕੇ ਥਾਇਰਾਇਡ ਇੰਬੈਲੈਂਸ ਹੋਣ ਲੱਗ ਪੈਂਦਾ। ਅੱਛਾ, ਜਿਹੜਾ ਥਾਇਰਾਇਡ ਦਾ ਟੈਸਟ ਕਰਵਾਉਂਦੇ ਹੋ, ਥਾਇਰਾਇਡ ਨੂੰ ਲੈ ਕੇ ਫੀਮੇਲ 'ਚ ਬੜਾ ਹਊਆ ਹੈ। ਥਾਇਰਾਇਡ ਜੀ, ਡਾਕਟਰ ਸਾਹਿਬ, ਥਾਇਰਾਇਡ ਮੇਰਾ ਬਹੁਤ ਆ ਗਿਆ। ਮੈਂ ਕਿਹਾ ਕਿੰਨਾ ਆ ਗਿਆ? ਕਹਿੰਦੇ TSH 6 ਆਇਆ। ਮੈਂ ਕਿਹਾ ਥਾਇਰਾਇਡ ਜ਼ਿਆਦਾ ਆਇਆ ਹੈ ਵੱਖਰੀ ਕਹਿਣਾ, ਬਹੁਤ ਆ ਗਿਆ ਮੈਂ ਕਿਹਾ ਸ਼ਬਦ ਡਿਫਰੈਂਟ ਹੈ। ਥਾਇਰਾਇਡ ਹਾਰਮੋਨਸ ਦਾ ਜਿਹੜਾ ਥਾਇਰਾਇਡ ਆਪਾਂ ਟੈਸਟ ਕਰਵਾਉਂਦੇ ਆ, ਮੋਸਟਲੀ ਫੀਮੇਲ ਹੁੰਦਾ ਕਿ ਸ਼ਾਇਦ ਹਾਰਮੋਨਸ ਦਾ ਟੈਸਟ ਹੈ। ਥਾਇਰਾਇਡ ਜਿਹੜਾ ਟੈਸਟ ਹੈਗਾ, ਇਹ ਬ੍ਰੇਨ ਦਾ ਟੈਸਟ ਹੈ। ਕਾਹਦਾ ਟੈਸਟ ਆ ਉਹ? ਬ੍ਰੇਨ ਦਾ। ਥਾਇਰਾਇਡ ਦਾ ਜਿਹੜਾ ਟੈਸਟ ਹੁੰਦਾ ਉਹ ਬ੍ਰੇਨ ਦਾ ਟੈਸਟ ਹੁੰਦਾ ਹੈ। ਕਿਹੜੇ ਬ੍ਰੇਨ ਦੇ ਕਿਸ ਚੀਜ਼ ਦਾ ਟੈਸਟ ਹੈ ਕਿ ਥਾਇਰਾਇਡ ਦਾ ਜਦੋਂ ਟੈਸਟ ਕਰਵਾਇਆ ਜਾਂਦਾ, ਉੱਥੇ ਇਹ ਪਤਾ ਲੱਗ ਜਾਂਦਾ ਜਿਹੜਾ ਤੁਹਾਡੇ ਹਾਈਪੋਥੈਲਮਸ ਤੇ ਪਿਟਿਊਟਰੀ ਗਲੈਂਡ ਹੈ, ਇਹ ਕਿਸ ਲੈਵਲ ਤੇ ਜਾ ਕੇ ਕੰਮ ਕਰ ਰਹੇ ਆ। ਜਦੋਂ ਇਹ ਘੱਟ ਕੰਮ ਕਰਨਗੇ, ਭਾਵ ਬ੍ਰੇਨ ਤੁਹਾਡਾ ਕਿੰਨੀ ਕੁ ਜ਼ਿਆਦਾ ਵਧੀਆ ਫੰਕਸ਼ਨਿੰਗ ਦੇ ਰਿਹਾ ਤੁਹਾਡੇ ਹਾਰਮੋਨਸ ਦੀ, ਉਹਦਾ ਟੈਸਟ ਹੈ ਥਾਇਰਾਇਡ ਦਾ ਟੈਸਟ। ਉਹ ਹਾਰਮੋਨਸ ਦਾ ਟੈਸਟ ਨਹੀਂ ਹੈ। ਪਹਿਲੀ ਚੀਜ਼ ਮੈਂ ਕਲੀਅਰ ਕਰਦਾ। ਔਰ ਜਿਹਦਾ ਥਾਇਰਾਇਡ ਇੰਬੈਲੈਂਸ ਹੋਏਗਾ, ਉਹਦਾ ਦਿਮਾਗ ਕਮਜ਼ੋਰ ਹੋਏਗਾ। ਸੌਖੇ ਭਾਸ਼ਾ ਸਮਝਣਾ ਹੋਵੇ, ਉਹਦੀ ਮੈਮਰੀ ਲੋ ਹੋਣ ਲੱਗ ਪਏਗੀ, ਉਹਦੀ ਨੀਂਦ ਡਿਸਟਰਬ ਹੋਣ ਲੱਗ ਪਏਗੀ, ਗੁੱਸਾ ਉਹਦਾ ਵੱਧ ਜਾਏਗਾ, ਉਹਦੇ ਜਿਹੜੇ ਵਾਲ ਹੈ ਜਲਦੀ, ਜਿਹੜੇ ਹੇਅਰ ਫਾਲ ਜਲਦੀ ਹੋਣ ਲੱਗ ਪਏਗਾ। ਤਾਂ ਜਿਹਨਾਂ ਦਾ ਥਾਇਰਾਇਡ ਇੰਬੈਲੈਂਸ ਹੈ, ਉਹਦਾ ਮਤਲਬ ਉਹਦਾ ਬ੍ਰੇਨ ਕਮਜ਼ੋਰ ਹੋ ਰਿਹਾ ਹੈ। ਇਸੇ ਕਰਕੇ ਜਿਹੜੇ ਥਾਇਰਾਇਡ ਦੇ ਪੇਸ਼ੈਂਟ ਹੈ, ਇੱਕ ਚੀਜ਼ ਹਮੇਸ਼ਾ, ਬੱਚੀਆਂ ਹੋ, ਜਵਾਨ ਹੋ, ਬਜ਼ੁਰਗ ਹੋ, ਫੀਮੇਲ ਹੋ, ਜਿਨ੍ਹਾਂ ਨੂੰ ਥਾਇਰਾਇਡ ਦੀ ਗੋਲੀ ਖਾਣੀ ਪੈ ਰਹੀ ਹੈ ਕੰਪਲਸਰੀ, ਉਹਨਾਂ ਲਈ ਚਾਰ ਜਿਹੜੇ ਸੀਡ ਸਾਈਕਲਿੰਗ ਹੈ, ਉਹ ਕੰਪਲਸਰੀ ਹੈਗੇ ਆ। ਪੰਪਕਿਨ ਦੇ ਸੀਡ ਹੈ ਜਿਹੜੇ ਇੱਕ ਹਫਤਾ, ਦੂਸਰਾ ਜਿਹੜਾ ਹੈਗਾ ਤੁਸੀਂ ਸੂਰਜਮੁਖੀ ਦੇ ਸੀਡ ਹੈ, ਤੀਸਰਾ ਹੈਗਾ ਕਾਲੇ ਤਿਲ, ਚੌਥਾ ਹੈਗਾ ਚਿੱਟੇ ਤਿਲ। ਇਹ ਚਾਰੋਂ ਸੀਡ ਸਾਈਕਲਿੰਗ ਨੂੰ ਫੋਲੋ ਕਰਨਾ ਸ਼ੁਰੂ ਕਰੋ। ਬੱਚੀ 13 ਸਾਲ ਦੀ ਹੈ ਤੁਹਾਡੀ, 12 ਸਾਲ ਦੀ ਹੈ, ਪੀਰੀਅਡ ਸਾਈਕਲ ਸ਼ੁਰੂ ਹੋਣ ਵਾਲਾ ਹੈ, ਇਹ ਸੀਡ ਸਾਈਕਲਿੰਗ ਸ਼ੁਰੂ ਕਰਵਾ ਦਿਓ, ਉਹਦੇ ਲਈ ਵਰਦਾਨਿਕ ਹੈ ਜੀ। ਉਹਦੇ 'ਚ ਪੰਪਕਿਨ ਸੀਡ ਹੈ, ਉਹਦੇ ਵਿੱਚ ਆਪਣਾ ਸੂਰਜਮੁਖੀ ਦੇ ਸੀਡ ਹੈ, ਕਾਲੇ ਤਿਲ ਹੈ, ਚਿੱਟੇ ਤਿਲ ਹੈ। ਇਹ ਸਾਰਿਆਂ ਨੂੰ ਇੱਕ ਇੱਕ ਹਫਤਾ, ਮਿਕਸ ਨਹੀਂ ਕਰਨਾ, ਇੱਕ ਬੀਜ ਇੱਕ ਹਫਤਾ ਚੱਲੇਗਾ। ਰਾਤ ਨੂੰ ਭਿਗੋ ਦੇਣਾ ਇੱਕ ਚਮਚ, ਸਵੇਰੇ ਇਹਨੂੰ ਤੁਸੀਂ ਬ੍ਰੇਕਫਾਸਟ ਲੈ ਲੈਣਾ ਹੈ। ਔਰ ਦੂਸਰੀ ਵੱਡੀ ਚੀਜ਼ ਕੀ ਹੈਗੀ ਹੈ ਕਿ ਜਦੋਂ ਪੀਰੀਅਡ ਸਾਈਕਲ ਚੱਲ ਰਿਹਾ ਹੈ, ਮੈਂਸਟਰਲ ਫੇਜ਼ ਦੇ ਵਿੱਚ, ਇੱਥੇ ਆਪਾਂ ਜਿੱਥੇ ਆਪਾਂ ਦੂਸਰੇ ਕੀਤੇ ਆ ਸੀਸਮ ਵਾਲੇ, ਉੱਥੇ ਆਪਾਂ ਅਲਸੀ ਦੇ ਕਰ ਦੇਣੇ ਆ ਉਸ ਦਿਨ ਪੀਰੀਅਡ ਸਾਈਕਲ ਦੇ ਵਿੱਚ, ਉਹਦੇ 'ਚ ਆਪਾਂ ਅਲਸੀ ਦੇ, ਠੀਕ ਹੈ। ਔਰ ਦੂਸਰਾ 15 ਦਿਨ, 15 ਦਿਨ ਵਰਜਨ ਕੋਕੋਨਟ ਆਇਲ, ਸਵੇਰ ਖਾਲੀ ਪੇਟ ਇੱਕ ਕੱਪ ਗਰਮ ਪਾਣੀ ਲੈਣਾ ਹੈ, 2 ਚਮਚ ਵਰਜਨ ਕੋਕੋਨਟ ਆਇਲ ਉਹਦੇ ਚ ਮਿਕਸ ਕਰਨਾ ਹੈ, ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ 15 ਦਿਨ ਮਹੀਨੇ 'ਚ।
ਸਰਦੀਆਂ ਦੇ ਵਿੱਚ ਤੁਸੀਂ 15 ਦਿਨ ਕੱਲਾ ਇਹੀ ਪੀਓਗੇ, ਸੌਰੀ, ਗਰਮੀਆਂ ਦੇ ਵਿੱਚ 15 ਦਿਨ ਕੱਲਾ ਵਰਜਨ ਕੋਕੋਨਟ ਆਇਲ ਹੀ ਪੀਓਗੇ। ਸਰਦੀਆਂ ਆ ਗਈਆਂ ਤਾਂ 15 ਦਿਨ ਵਰਜਨ ਕੋਕੋਨਟ ਆਇਲ ਹੈ ਤੇ 15 ਦਿਨ ਸੀਸਮ ਆਇਲ ਹੈ। ਸਰਦੀਆਂ 'ਚ ਸੀਸਮ ਆਇਲ ਦੀ ਵਰਤੋਂ ਪੂਰੇ 3 ਮਹੀਨੇ ਕਰਨੀ ਹੈਗੀ ਆ, ਬਿਨ ਨਾਗਾ ਕਰਨੀ ਹੈਗੀ ਆ, ਸੇਮ 15 15 ਦੇ ਸਾਈਕਲ ਦੇ ਵਿੱਚ। ਇਹਦੇ ਨਾਲ ਵਿਟਾਮਿਨ ਡੀ ਨਹੀਂ ਘਟੇਗਾ, ਕੈਲਸ਼ੀਅਮ ਭਰਪੂਰ ਹੋਏਗਾ, ਹੱਡੀਆਂ ਮਜ਼ਬੂਤ ਹੋ ਜਾਣਗੀਆਂ ਫੀਮੇਲ ਦੀਆਂ ਔਰ ਬੱਚੀ ਦੀਆਂ। ਔਰ ਵਿਟਾਮਿਨ ਡੀ ਜੇ ਪੂਰਾ ਰਹੇਗਾ ਤਾਂ ਫਾਈਬਰੋਇਡ ਨਹੀਂ ਬਣੇਗਾ, ਬ੍ਰੈਸਟ ਸਿਸਟ ਨਹੀਂ ਹੋਏਗੀ। ਵਿਟਾਮਿਨ ਡੀ ਪੂਰਾ ਰਹੇਗਾ ਤਾਂ, ਕੈਲਸ਼ੀਅਮ ਪੂਰਾ ਰਹੇਗਾ ਤਾਂ ਫਾਈਬਰੋਇਡ ਨਹੀਂ ਡਿਵੈਲਪ, ਜੇ ਹੋ ਗਿਆ ਤਾਂ ਵਧੇਗਾ ਨਹੀਂ ਸਪੀਡ 'ਚ। ਵਰਜਨ ਕੋਕੋਨਟ ਮਤਲਬ ਨਾਰੀਅਲ ਦਾ ਤੇਲ ਹੈ। ਵਰਜਨ ਤਾਂ ਕਹਿੰਦੇ ਉਹ ਅਨਟੱਚ ਹੁੰਦਾ ਹੈ, ਉਹਨੂੰ ਪ੍ਰੋਸੈਸ ਨਹੀਂ ਕੀਤਾ ਹੁੰਦਾ, ਨੈਚੁਰਲ ਹੁੰਦਾ ਹੈ।
ਜਿਹੜਾ ਤੁਸੀਂ ਬੋਟਲ ਦਾ ਜਿਵੇਂ
ਉਹ ਰਿਫਾਈਨਡ ਹੁੰਦਾ ਹੈ, ਉਹ ਰਿਫਾਈਨਡ ਕੀਤਾ ਹੁੰਦਾ ਹੈ, ਉਹਨੂੰ ਵਰਜਨ ਨਹੀਂ ਕਹਿ ਸਕਦੇ। ਜਿਹੜੀ ਚੀਜ਼ ਪ੍ਰੋਸੈਸ ਹੋ ਜਾਂਦੀ, ਉਹ ਰਿਫਾਈਨਡ ਹੋ ਜਾਂਦੀ, ਉਹਨੂੰ ਵਰਜਨ ਨਹੀਂ ਕਹਿ ਸਕਦੇ। ਵਰਜਨ ਮੀਨਸ ਕੋਕੋਨਟ ਲਿਆ, ਉਹਨੂੰ ਤੇਲ ਵਿੱਚ ਦੀ ਕੱਢਿਆ, ਘਰਾੜੇ ਵਿੱਚ ਦੀ ਤੇਲ ਬਣ ਕੇ ਬੋਤਲ 'ਚ ਪੈਕ, ਉਹ ਵਰਜਨ ਹੈ। ਉਹਨੂੰ ਰਿਫਾਈਨਡ ਨਹੀਂ ਕੀਤਾ, ਉਹ 'ਚ ਐਸਿਡਿਕ ਵਰਕ ਨਹੀਂ ਹੋਇਆ ਹੋਇਆ ਭਾਵ ਤੋਂ ਵਰਜਨ ਹੈ। ਉਹਨੂੰ ਖਾ ਵੀ ਸਕਦੇ ਹੋ, ਰੋਟੀ ਦੇ ਉੱਪਰ ਪਾ ਵੀ ਸਕਦੇ ਹੋ, ਸਬਜ਼ੀ ਦੇ ਉੱਪਰ ਦੀ ਵੀ ਪਾ ਸਕਦੇ ਹੋ, ਚਮੜੀ ਤੇ ਵੀ ਲਗਾ ਸਕਦੇ ਹੋ, ਤਾਂ ਦੋਨੇ ਕੰਮ ਆ। ਤੇ ਜਿਹੜੀ ਚੀਜ਼ ਖਾ ਸਕਦੇ ਹੋ, ਉਹੀ ਚਮੜੀ ਤੇ ਲਗਾ ਸਕਦੇ ਹੋ। ਸਭ ਤੋਂ ਨੈਚੁਰਲ ਇਹ ਏਜੰਟ ਹੈਗਾ ਵਾ ਸਾਡੀ ਸਕਿਨ ਦਾ ਪ੍ਰੋਟੈਕਸ਼ਨ ਦੇਣ ਵਾਲਾ। ਤਾਂ ਕਲੀਅਰ ਹੈ ਜੀ? ਠੀਕ ਹੈ। ਅੱਗੇ ਥਾਇਰਾਇਡ ਦਾ ਕਲੀਅਰ ਹੋ ਗਿਆ ਜੀ? ਠੀਕ ਹੈ। ਸੀਡ ਹੈ, ਆਇਲ ਹੈ ਔਰ ਸਨਲਾਈਟ ਹੈ ਤੇ ਮੂਨ ਥੈਰੇਪੀ ਹੈ। ਇਹ ਜਿੰਨੀਆਂ ਵੀ ਬੱਚੀਆਂ ਨੇ, ਜਿਹਨੇ ਮੂਨ ਥੈਰੇਪੀ ਆਲਰੇਡੀ ਦੱਸ ਚੁੱਕੇ ਹੈਗੇ ਆ।